ਮంత్రి ਹਰਜੋਤ ਸਿੰਘ ਬੈਸ ਵੱਲੋਂ ਜੰਦਰ ਪਛਮੀ ਤੋਂ ਕਾਂਗਰਸ ਦੇ ਉਮੀਦਵਾਰ ਸੁਰਿੰਦਰ ਕੌਰ ਨੂੰ ਘੇਰਿਆ ਹੈ ਉਹਨਾਂ ਨੇ ਸੁਰਿੰਦਰ ਕੌਰ ਨੂੰ ਪੰਜ ਸਵਾਲ ਪੁੱਛੇ ਨੇ ਉਹਨਾਂ ਨੇ ਕਿਹਾ ਕਿ ਸੁਰਿੰਦਰ ਕੌਰ 20 ਸਾਲ ਕੌਂਸਲਰ ਰਹੇ ਅਤੇ 5 ਸਾਲ ਬਤੌਰ ਜਿਪਤੀ ਮੇਰ ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ ਪਰ ਇਸ ਦੇ ਬਾਵਜੂਦ ਵੀ ਸ਼ਹਿਰ ਦੇ ਵਿੱਚ ਕੋਈ ਕੰਮ ਨਹੀਂ ਹੋਇਆ ਉਹਨਾਂ ਨੇ ਕਿਹਾ ਕਿ ਜੰਦਰ ਪਛਮੀ ਹਲਕੇ ਦੇ ਲਈ ਸੁਰਿੰਦਰ ਕੌਰ ਦੇ ਵੱਲੋਂ ਝੱਕਾ ਵੀ ਤੋੜਿਆ ਗਿਆ ਉਹਨਾਂ ਨੇ ਇਸ ਹਲਕੇ ਦੇ ਲੋਕਾਂ ਨਾਲ ਨਾ ਤਾਂ ਕੋਈ ਮੁਲਾਕਾਤ ਕੀਤੀ ਨਾ ਹੀ ਉਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਸਿਰਫ ਤੇ ਸਿਰਫ ਇੱਕ ਗਿਫਟ ਹਲਕਾ ਵਾਸੀ ਨੂੰ ਦਿੱਤਾ ਗਿਆ ਹੈ ਤੇ ਉਹ ਹੈ ਕੂੜੇ ਵਾਲਾ ਢੱਮ ਉਹਨਾਂ ਨੇ ਕਿਹਾ ਕਿ ਕੂੜੇ ਦਾ ਢੇਰ ਲੱਗਿਆ ਹੋਇਆ ਹੈ ਉਸ ਦਾ ਨਿਪਟਾਰਾ ਨਹੀਂ ਕੀਤਾ ਗਿਆ ਤੇ ਸਿਰਫ ਤੇ ਸਿਰਫ ਲੋਕਾਂ ਨੂੰ ਗੰਦਗੀ ਦਾ ਗਿਫਟ ਜਿਹੜਾ ਹੈ سورਿੰਦਰ ਕੌਰ ਦੇ ਵੱਲੋਂ ਦਿੱਤਾ ਗਿਆ ਹੈ ਉਹਨਾਂ ਨੇ ਕਿਹਾ ਹੈ ਕਿ ਇਸ ਹਲਕੇ ਦੇ ਵਿਕਾਸ ਲਈ سورਿੰਦਰ ਕੌਰ ਦੇ ਵੱਲੋਂ ਕੋਈ ਕੰਮ ਨਹੀਂ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਜਦੋਂ ਉਹ ਬਤੌਰ ਚਿਪਟੀ ਮੀਅਰ ਸਨ ਤਾਂ ਉਹਨਾਂ ਦੇ ਦਿਲ ਦਫ਼ਤਰ ਨੂੰ ਹਮੇਸ਼ਾ ਲੋਕ ਲੱਗੇ ਰਹਿੰਦਾ ਸੀ ਤੇ ਉਹ ਕਿਸੇ ਨਾਲ ਵੀ ਮੁਲਾਕਾਤ ਨਹੀਂ ਕਰਦੇ ਸਨ ਤੇ ਸਾਰਾ ਸਾਲ ਉਹ ਗਾਇਬ ਰਹੇ ਸਨ ਤੇ ਹੁਣ ਉਹਨਾਂ ਨੂੰ ਕਾਂਗਰਸ ਦੇ ਬਲੋਕ ਟਿਕਟ ਦਿੱਤੀ ਗਈ ਹੈ ਤੇ ਮੈਂ ਉਹਨਾਂ ਨੂੰ ਪੰਜ ਸਵਾਲ ਪੁੱਛਦਾ ਹਾਂ ਕਿ ਉਹਨਾਂ ਨੇ ਇਸ ਹਲਕੇ ਦੇ ਵਿੱਚ ਇਸ ਸ਼ਹਿਰ ਦੇ ਵਿੱਚ ਕਿਹੜੇ ਕੰਮ ਕੀਤੇ ਨੇ ਇਹਨਾਂ ਦੀ ਜਾਣਕਾਰੀ ਜਿਹੜੀ ਸੁਰਿੰਦਰ ਕੌਰ ਦੇ ਤਾਂ ਬੈਸ ਨੇ ਕਾਂਗਰਸ ਉਮੀਦਵਾਰ ਨੂੰ ਪੰਜ ਸਵਾਲ ਪੁੱਛੇ ਨੇ ਉਹਨਾਂ ਨੇ ਕਿਹਾ ਹੈ ਕਿ ਸੁਰਿੰਦਰ ਕੌਰ 5 ਸਾਲ ਜਲੰਧਰ ਦੇ ਸੀਨੀਅਰ ਡਿਪਟੀ ਮੇਅਰ ਰਹੇ ਤੇ ਕਰੀਬ 20 ਸਾਲ ਮਿਊਸਪਲ ਕੌਂਸਲਰ ਰਹੇ ਇਹਨਾਂ ਅਦਿਆਤ ਰਿਆ ਦੀ ਉਹਨਾਂ ਨੇ ਜਲੰਧਰ ਪੱਛਮੀ ਅਤੇ ਇੱਥੋਂ ਦੇ ਲੋਕਾਂ ਲਈ ਕੀ ਕੀਤਾ ਇਸ ਦਾ ਜਵਾਬ ਮੈਨੂੰ ਸੁਰਿੰਦਰ ਕੌਰ ਦੇ ਜਦੋਂ ਡਿਪਟੀ ਮੇਅਰ ਸੀ ਤਾਂ ਉਹਨਾਂ ਦਫ਼ਤਰ ਨੂੰ ਹਮੇਸ਼ਾ ਲੌਕ ਕਿਉਂ ਲੱਗਿਆ ਰਹਿੰਦਾ ਸੀ ਉਹ ਲੋਕਾਂ ਦੇ ਵਿੱਚ ਕਿਉਂ ਨਹੀਂ ਜਾਂਦੇ ਸਨ ਅਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਲੋਕ ਕਿਉਂ ਨਹੀਂ ਕਰਦੇ ਸਨ? ਕੈबिनेट ਮੰਤਰੀ ਨੇ ਕਾਂਗਰਸ ਦੇ ਮੀਤਵਾ ਤੋਂ ਸਮਾਰਟ ਸਿਟੀ ਦੇ ਫੰਡਾਂ ਦੇ ਕਪਲੇ ਬਾਰੇ ਵੀ ਸਵਾਲ ਪੁੱਛੇ ਨੇ। ਉਹਨਾਂ ਨੇ ਕਿਹਾ ਕਿ ਜਲੰਧਰ ਦੀਆਂ ਸੜਕਾਂ, ਗਲੀਆਂ ਤੇ ਸੀਵਰੇਜ ਦੀ ਹਾਲ ਤਰਖਸਤਾ ਹੈ। ਇਹ ਸਾਰਾ ਪੈਸਾ ਕਿੱਥੇ ਗਿਆ? ਇਸ ਬਾਰੇ ਸੁਵਿੰਦਰ ਕੌਰ ਮੈਨੂੰ ਅਤੇ ਜਲੰਧਰ ਵਾਸੀਆਂ ਨੂੰ ਦੱਸੋ। ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਪਾਉਣ ਕਰੰਟਲੀ ਪਹੁੰਚੇ ਆਪ ਸਭ ਮੀਡੀਆ ਦੇ ਸਾਥੀ ਆਪ ਸਭ ਨੂੰ ਤਾਂ ਮੈਂ ਧੰਨਵਾਦ ਵੀ ਕਰਦਾ ਹਾਂ ਤੇ ਦਿਲੋਂ ਜੀ ਆਇਆਂ ਨੂੰ ਆਖਦਾ ਹਾਂ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਤੇ ਜਲੰਧਰ ਲੋਕ ਸਭਾ ਤੋਂ ਜੋ ਸਾਡੇ ਉਮੀਦਵਾਰ ਸੀ ਸ਼੍ਰੀ ਪਵਨ ਕੁਮਾਰ ਟੀਨੂ ਜੀ ਅੱਜ ਦੀ ਇਸ ਪੀਸੀ ਦਾ ਮਕਸਦ ਇਹ ਹੈ ਆਪ ਸਭ ਜਾਣਦੇ ਹੋ ਕਿ ਜਲੰਧਰ ਪੱਛਮੀ ਦੀ ਬਾਈਪੋਲ 10 ਜੁਲਾਈ ਨੂੰ ਹੈ ਇਸ ਬਾਈਪੋਲ ਦੇ ਵਿੱਚ ਕਾਂਗਰਸ ਪਾਰਟੀ ਨੇ ਬੀਬੀ سورਿੰਦਰ ਕੌਰ ਜੀ ਨੂੰ अपना उम्मीदवार ऐलानਿਆ बीबी सुरिंदर कौर जी चार बार ਤੋਂ ਪਿਛਲੇ 20 ਸਾਲਾਂ ਤੋਂ ਕਾਉਂਸਲਰ ਹਨ ਤੇ ਪਿਛਲੇ ਪੂਰੀ ਇੱਕ ਤਾਮ ਤੋਂ ਸੀਨੀਅਰ ਡਿਪਟੀ ਮੇਅਰ 5 ਸਾਲ ਤੋਂ ਕਾਂਗਰਸ ਦਾ ਜਲੰਧਰ ਪਛਮੀ ਦਾ ਉਮੀਦਵਾਰ बीबी सुरिंदर कौर ਸੀਨੀਅਰ ਡਿਪਟੀ ਮੇਅਰ ਨੇ ਤੇ ਅੱਜ ਜਲੰਧਰ ਪਸ਼ਮੀ ਦੇ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸ ਦੇ ਉਮੀਦਵਾਰ ਬੀਬੀ سورਿੰਦਰ ਕੌਰ ਜੀ ਨੂੰ ਜੋ ਸੀਨੀਅਰ ਡਿਪਟੀ ਮੇਅਰ ਹਨ ਉਹਨਾਂ ਨੂੰ ਪੰਜ ਸਵਾਲ ਨੇ ਇਹ ਜਲੰਧਰ ਪਸ਼ਮੀ ਦੇ ਲੋਕਾਂ ਦੇ ਸਵਾਲ ਨੇ ਇਹ ਆਮ ਆਦਮੀ ਪਾਰਟੀ ਉਹਨਾਂ ਤੋਂ ਪੁੱਛ ਰਹੀ ਹੈ ਨੰਬਰ 1 ਜਿਵੇਂ ਮੇਰੇ ਵੱਡੇ ਵੀਰ ਤੀਨੂ ਜੀ ਨੇ ਦੱਸਿਆ ਤੇ ਜੋ ਮੀਡੀਆ ਦੇ ਸਾਥੀ ਜੋ ਜਲੰਧਰ ਸ਼ਹਿਰ ਦੇ ਲੋਕ ਦੱਸਦੇ ਨੇ ਕਿ ਬਤੌਰ ਸੀਨੀਅਰ ਡਿਪਟੀ ਮੇਅਰ ਹੁੰਦਿਆਂ ਹੋਇਆ ਬੀਬੀ ਸੁਰਿੰਦਰ ਕੌਰ ਜੀ ਦਾ ਦਫ਼ਤਰ ਦੇ ਉੱਤੇ ਬਹੁਤੇ ਸਮਾਂ ਉਹ ਦਫ਼ਤਰ ਬੰਦ ਰਿਆ ਤੇ ਤਾਲਾ ਲੱਗਾ ਰਿਆ ਇੱਕ ਕੌਂਸਲਰ ਦਾ ਫਰਜ਼ ਹੁੰਦਾ ਅਸੀਂ ਵੀ ਮੈਂ ਵੀ ਐਮਐਲਏ ਹਾਂ ਅਸੀਂ ਆਪਣੇ ਹਲਕੇ ਦੇ ਵਿੱਚ ਹੋਰ ਵੀ ਜਿੱਥੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੀ ਡਿਊਟੀ ਲੱਗਦੀ ਹੈ ਜਿੱਥੇ ਭਾਈਚਾਰਾ ਇੱਕ ਲੀਡਰ ਦਾ ਫਰਜ਼ ਹੁੰਦਾ ਆਪਣੇ ਲੋਕਾਂ ਦੇ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਕੱਲੇ ਦਫਤਰ ਨੂੰ ਤਾਲਾ ਨਹੀਂ ਲਗਾ ਰਿਆ ਜਲੰਧਰ ਪਸ਼ਮੀ ਦੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਵੀ ਸ਼ਰੀਕ ਨਹੀਂ ਹੋਏ ਜਲੰਧਰ ਪਸ਼ਮੀ ਦੇ ਵੋਟਰ ਤਾਂ ਛੱਡੋ ਮੈਂ ਗਾਰੰਟੀ ਨਾਲ ਕਹਿ ਸਕਦਾ ਕਿ ਇਸ ਵਿਧਾਨ ਸਭਾ ਦੇ ਵਿੱਚ 23 ਵਾਰਡ ਹਨ 23 ਦੇ 23 ਕੌਂਸਲਰਾਂ ਨੂੰ ਕਦੀ ਇਕੱਠੇ ਬਿਠਾ ਕੇ ਉਹਨਾਂ ਤੋਂ ਪੁੱਛਿਆ ਵੀ ਨਹੀਂ ਹੋਣਾ ਕਿ ਆਪਾਂ ਕੀ ਕਰ ਸਕਦੇ ਹਾਂ ਜਾਂ ਕੀ ਕਰਨਾ ਹੈ ਜਾਂ ਕੀ ਕਰਨ ਵਾਲਾ ਥਿਸ ਇਜ਼ ਆ ਫਰਸਟ ਕੁਐਸਚਨ ਇਹ ਸਾਡਾ ਪਹਿਲਾ ਸਵਾਲ ਨੰਬਰ 2 ਸਭ ਤੋਂ اہم ਮੁੱਦਾ ਤੁਸੀਂ ਸਾਰੇ ਇਸ ਮੁੱਦੇ ਨਾਲ ਭਲੀ ਭਾਨ ਤੇ ਵਾਕਿਫ ਹੋ ਜਲੰਧਰ ਦੇ ਵਿਕਾਸ ਦੇ ਲਈ ਆਇਆ ਪੈਸਾ ਜਲੰਧਰ ਦੇ ਹਰ ਇੱਕ ਨਾਗਰਿਕ ਦੀ ਅਮਾਨਤ ਜੋ 스마트 ਸਿਟੀ ਦੇ ਫੰਡ ਆਇਸੀ ਕਾਰਪੋਰੇਸ਼ਨ ਤੇ ਕਿਹਦਾ ਰਾਜ ਕਾਂਗਰਸ ਦਾ ਤੇ ਪਿਛਲੀ ਸਰਕਾਰ ਕਿਦੀ ਪੰਜਾਬ ਦੇ ਵਿੱਚ ਕਾਂਗਰਸ ਦੀ ਕਾਂਗਰਸ ਦੀ ਪੰਜਾਬ ਸਰਕਾਰ ਹੁੰਦੇ ਆ ਕਾਂਗਰਸ ਦੀ ਕਾਰਪੋਰੇਸ਼ਨ ਹੁੰਦੇ ਆ ਅਰਬਾਰ ਪੈਦਾ ਕਪਲਾ 스마트 ਸਿਟੀ ਦਾ ਜਲੰਧਰ ਦੇ ਵਿੱਚ ਹੋਇਆ 7.7 ਅਰਬ ਦਾ 760 ਕਰੋੜ ਦਾ ਉਸ ਕਪਲੇ ਦੇ ਵਿੱਚ ਬੀਬੀ ਸਰਿੰਦਰ ਕੌਰ ਸੀਨੀਅਰ ਡਿਪਟੀ ਮੇਅਰ ਹੈ ਜਾਂ ਤਾਂ ਉਹ ਸ਼ਾਮਿਲ ਹੈ ਜੇ ਸ਼ਾਮਿਲ ਨਹੀਂ ਤਾਂ ਮੂੰਹ ਕਿਉਂ ਨਹੀਂ ਖੋਲਿਆ 760 ਕਰੋੜ ਅੱਜ ਅਗਰ ਜਲੰਧਰ ਦੇ ਸ਼ਹਿਰ ਵਾਸੀ ਤਰਾ ਤਰਾ ਕਰ ਰਹੇ ਨੇ ਸੀਵਰੇਜ ਤੋਂ ਗਲੀਆਂ ਤੋਂ ਨਾਲੀਆਂ ਤੋਂ ਸਟਰੀਟ ਲਾਈਟ ਤੋਂ ਸਰਕਾਂ ਤੋਂ ਅਗਰ ਉਹ ਪਰੇਸ਼ਾਨ ਨੇ ਤਾਂ ਜ਼ਿੰਮੇਦਾਰ ਕਾਂਗਰਸ ਦੀ ਕਾਰਪੋਰੇਸ਼ਨ ਹੈ ਜ਼ਿੰਮੇਦਾਰ ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਹੈ ਬੀਬੀ ਸੁਰਿੰਦਰ ਕੌਰ ਜੋ ਹੁਣ ਜਲੰਧਰ ਪਸ਼ਮੀ ਦੇ ਵਿੱਚ ਉਮੀਦਵਾਰ ਲਾਨਤੀ ਤੁਸੀਂ ਕਿਉਂ ਨਹੀਂ ਮੂੰਹ ਖੋਲਿਆ ਇਸ 스마트 ਸਿਟੀ ਦੇ ਕਪਲੇ ਬਾਰੇ ਬੀਬੀ ਜੀ ਤੁਹਾਡੀ ਕੀ رائے ਹੈ ਹੁਣ ਹੋਰ ਕਪਲੇ ਕਰਨ ਨੂੰ ਦਿਲ ਕਰਦਾ ਕਿ ਤੁਸੀਂ ਕਾਂਗਰਸ ਤੋਂ ਟਿਕਟ ਦੇਤੀ ਨੰਬਰ 3 ਅੱਜ ਜਲੰਧਰ ਸ਼ਹਿਰ ਦੇ ਵਿੱਚ ਸੜਕਾਂ ਗਲੀਆਂ ਨਾਲੀਆਂ ਸੀਵਰੇਜ ਕੂੜੇ ਸਟਰੀਟ ਲਾਈਟ ਇਹ ਮੁੱਢਲੀਆਂ ਸਮੱਸਿਆਵਾਂ ਹੁੰਦੀਆਂ ਇਹ ਸਮੱਸਿਆਵਾਂ ਸ਼ਹਿਰ ਦੀਆਂ ਲੋਕਲ ਬਾਡੀਜ਼ ਨੇ ਠੀਕ ਕਰਨੀਆਂ ਹੁੰਦੀਆਂ ਕਾਂਗਰਸ ਦੀ ਕਾਰਪੋਰੇਸ਼ਨ ਦਾ ਰਾਜ ਹੈ ਕੀ ਬੀਬੀ ਸੁਰਿੰਦਰ ਕੌਰ ਜੀ ਕਿਉਂਕਿ ਇਹ ਵਾਜਿਵਾ ਨੂੰ ਤਾਂ ਪੁੱਛਣਾ ਨਾ ਉਹ ਕੌਂਸਲਰ ਵੀ ਹੈ 20 ਸਾਲਾਂ ਤੋਂ ਤੇ ਸੀਨੀਅਰ ਡਿਪਟੀ ਮੇਅਰ ਵੀ ਹੈ ਤੁਸੀਂ ਇਹਨਾਂ ਮੁਸੀਬਤਾਂ ਨੂੰ ਹੱਲ ਕਰਨ ਦੇ ਲਈ ਕੀ ਕੀਤਾ ਕੋਈ ਕੰਮ ਦੱਸ ਸਕਦੇ ਹੋ ਜਲੰਧਰ ਪੱਛਮੀ ਲਈ ਕੋਈ ਦੇਣ ਕੋਈ ਥੋੜਾ ਕੋਈ ਵਿਕਾਸ ਦੀ ਕੋਈ ਵੱਡੀ ਪ੍ਰਾਪਤੀ ਨੰਬਰ 3 ਸਾਡਾ ਹੈ ਤੇ ਨੰਬਰ 4 ਮੈਂ ਦਾਅਵੇ ਨਾਲ ਕਹਿ ਸਕਦਾ ਪ੍ਰਾਪਤੀ ਤਾਂ ਨਹੀਂ ਦੱਸ ਸਕਦੇ ਪਰ ਇੱਕ ਗਿਫਟ ਜ਼ਰੂਰ ਬੀਬੀ ਸਰਿੰਦਰ ਕੌਰ ਨ ਜੋ ਕਾਂਗਰਸ ਦੇ ਉਮੀਦਵਾਰ ਹੈ ਸੀਨੀਅਰ ਡਿਪਟੀ ਮੇਅਰ ਹੈ ਜਲੰਧਰ ਪਸ਼ਮੀ ਦੇ ਲੋਕਾਂ ਨੂੰ ਦਿੱਤਾ ਇੱਕ ਗਿਫਟ ਉਹ ਨਹੀਂ ਦਿੱਤਾ ਉਹ ਗਿਫਟ ਪਤਾ ਕੀ ਹੈ ਉਹ ਗਿਫਟ ਹੈ ਵਿਰਿਆਣੇ ਦੇ ਵਿੱਚ ਕੂੜੇ ਦਾ ਜਿਹੜਾ ਡੰਪ ਹੈ ਕੂੜੇ ਦਾ ਪਹਾੜ ਅੱਜ ਉੱਥੇ ਆਸ-ਪਾਸ ਲੋਕਾਂ ਦਾ ਰਹਿਣਾ, ਉੱਠਣਾ, ਬੈਠਣਾ, ਵਿਚਰਨਾ ਮੁਸ਼ਕਿਲ ਹੋ ਚੁੱਕਿਆ। ਜਿਹੜਾ ਐਦਾਂ ਦਾ ਉਮੀਦਵਾਰ ਕੀ ਕਰੂਗਾ ਜੋ ਬਤੌਰ ਸੀਨੀਅਰ ਡਿਪਟੀ ਮੇਅਰ ਹੁੰਦੇ ਹੋਏ ਜਿਹਦੀ ਕਲਮ ਤੇ ਜਿਹਦੇ ਦਫ਼ਤਰ ਦੇ ਕੋਲ ਸਾਰੀ ਪਾਵਰ ਸੀ ਉਸ ਕੂੜੇ ਦੇ ਢੇਰ ਨੂੰ ਛਕਾਉਣ ਦੀ ਜਿਹੜਾ ਉਹ ਨਹੀਂ ਛਕਾ ਸਕੇ ਤੇ ਉੱਥੇ ਬਲਕਿ ਹੋਰ ਵੱਡਾ ਪਹਾੜ ਬਣ ਗਿਆ ਉਹ ਜ਼ਿਲੰਦਰ ਪੱਛਮੀ ਦੇ ਜਿਹੜੇ ਹਰ ਗਲੀ ਦੇ ਹਰ ਪਾਸੋਂ ਹਰ ਸੜਕ ਦੀ ਸਪਾਈ ਕਿੱਥੋਂ ਕਰਾ ਦੇਣਗੇ? ਸ਼ੀ ਹੈਜ਼ ਮਿਜ਼ਰੇਬਲੀ ਫੇਲਡ ਉਹਨਾਂ ਨੇ ਕਰਨਾ ਤਾਂ ਕੀ ਸੀ ਕੂੜੇ ਦਾ ਪਹਾੜ ਦੇ ਦਿੱਤਾ ਵਰਿਆਣਾ ਡੰਪ ਬਾਰੇ ਬੀਬੀ ਸੁਰਿੰਦਰ ਕੌਰ ਜੀ ਆਪ ਜੀ ਦਾ ਕੀ ਵਿਚਾਰ ਹੈ ਤੇ ਅਖੀਰਲਾ ਪੰਜਵਾਂ ਤੇ ਮੋਸਟ ਇੰਪੋਰਟੈਂਟ ਜਲ ਹੈ ਤਾਂ ਜੀਵਨ ਹੈ ਅੱਜ ਜਲੰਧਰ ਪੱਛਮੀ ਤੇ ਜਲੰਧਰ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਦਿੱਕਤ ਹੈ 20 ਸਾਲਾਂ ਤੋਂ ਤੁਸੀਂ ਕਾਉਂਸਲਰ ਰਹੇ ਹੋ 5 ਸਾਲਾਂ ਤੋਂ ਸੀਨੀਅਰ ਡਿਪਟੀ ਮੇਅਰ ਹੋ ਬੀਬੀ ਜੀ ਤੁਸੀਂ ਕਿੰਨੇ ਕਿਉਂ ਵੈਲ ਜਿਹੜੇ ਐ ਇਸ ਇਲਾਕੇ ਚ ਲਗਾਏ ਆ ਉਹ ਤੁਸੀਂ ਲੋਕਾਂ ਨੂੰ ਦੱਸੋ ਜਨਤਾ ਨੂੰ ਦੱਸੋ মিডিਆ ਨੂੰ ਦੱਸੋ ਤਾਂ ਪੰਜ ਸਵਾਲ ਜਿਹਦੇ ਵਿੱਚ ਤੁਹਾਡਾ ਦਫ਼ਤਰ ਬੰਦ ਕਿਉਂ ਰਿਹਾ ਨਾ ਤੁਸੀਂ ਲੋਕਾਂ ਚ ਵਿਚਰੇ ਨੰਬਰ 2 스마트 ਸਿਟੀ ਦੇ ਪੈਸਾ ਵਿੱਚ ਜਦੋਂ ਕਪਲਾ ਹੋਇਆ ਤੁਸੀਂ ਹਿੱਸੇਦਾਰ ਸੀ ਜੇ ਹਿੱਸੇਦਾਰ ਨਹੀਂ ਸੀ ਮੂੰਹ ਕਿਉਂ ਨਹੀਂ ਖੋਲਿਆ ਨੰਬਰ 3 ਤੁਹਾਡੇ ਵੱਲੋਂ ਜੋ ਇੱਕ ਤੋਹਫਾ ਦਿੱਤਾ ਗਿਆ ਇਸ ਇਲਾਕੇ ਨੂੰ ਕੂੜੇ ਦਾ ਪਹਾੜ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਨੰਬਰ 4 ਸੜਕਾਂ ਗਲੀਆਂ ਨਾਲੀਆਂ ਸੀਵਰੇਜ ਇਸ ਦੇ ਉੱਤੇ ਤੁਸੀਂ ਕਿਉਂ ਨਹੀਂ ਕੁਝ ਕੀਤਾ ਤੇ ਨੰਬਰ 5 ਪੀਣ ਵਾਲਾ ਪਾਣੀ ਟਿਊਬਵਲ ਕਿੰਨੇ ਲਗਾਏ ਤਾਂ ਇਹ ਪੰਜ ਸਵਾਲ ਆਮ ਆਦਮੀ ਪਾਰਟੀ ਇਹ ਕੋਈ ਆਮ ਆਦਮੀ ਪਾਰਟੀ ਦੇ ਨਹੀਂ ਇਹ ਜਨੰਦਰ ਲੋਕਾਂ ਦੇ ਸਵਾਲ ਹੈ ਤੇ ਪੁੱਛਣਾ ਫਰਜ਼ ਹੈ ਬਿਕਾਜ਼ ਉਹ ਸੀਨੀਅਰ ਡਿਪਟੀ ਮੇਅਰ ਰਹੇ ਨੇ